ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦੇ ਵਲੌਗ ਦੇ ਵਿੱਚ ਬਹੁਤ ਇੰਪੋਰਟੈਂਟ ਤੁਹਾਡੇ ਨਾਲ ਅਪਡੇਟ ਸਾਂਝੀ ਕਰਨੀ ਹੈ ਜੋ I R C C ਦੇ ਵੱਲੋਂ ਸਾਹਮਣੇ ਆਈ ਹੈ। ਉਨੱਤੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਇੱਕ ਵੈਬਿਨਾਰ ਦਾ ਆਯੋਜਨ ਕੀਤਾ ਗਿਆ ਸੀਗਾ, ਜਿਸ ਦੇ ਵਿੱਚ ਇੱਕ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ। ਇਸ ਵੈਬਿਨਾਰ ਦੇ ਵਿੱਚ ਬਹੁਤ ਵੱਡਾ ਫੈਸਲਾ ਜਿਹੜਾ ਹੈ ਉਹ ਲਿਆ ਗਿਆ ਹੈ। ਕੀ ਹੈ ਉਹ, ਉਹ ਅੱਜ ਦੇ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਇਸ ਵੀਡੀਓ ਦੇ ਵਿੱਚ ਜੋ ਡਿਸਕਸ ਕੀਤਾ ਜਾਣਾ ਹੈ, ਉਹ ਡਿਸਕਸ ਕੀਤਾ ਜਾਣਾ ਹੈ ਤੁਹਾਡੀ Study Visa ਨੂੰ ਲੈ ਕੇ, ਵਰਕ ਪਰਮਿਟ ਨੂੰ ਲੈ ਕੇ ਤੇ ਸਟੱਡੀ ਪਰਮਿਟ ਐਕਸਟੈਂਸ਼ਨ ਨੂੰ ਲੈ ਕੇ। ਸੋ ਜੇਕਰ ਤੁਹਾਡਾ ਸਟੱਡੀ ਪਰਮਿਟ ਹੈ ਜਾਂ ਤੁਸੀਂ ਸਟੱਡੀ ਪਰਮਿਟ ਐਕਸਟੈਂਸ਼ਨ ਅਪਲਾਈ ਕਰਨਾ ਹੈ, ਨਵਾਂ ਕੋਰਸ ਕੈਨੇਡਾ ਦੇ ਵਿੱਚ ਲੈਣ ਜਾ ਰਹੇ ਹੋ ਜਾਂ ਤੁਹਾਡਾ P G W P ਹੈ, ਤਾਂ ਤੁਹਾਡੇ ਲਈ ਅੱਜ ਦੀ ਵੀਡੀਓ ਇੰਪੋਰਟੈਂਟ ਹੋਣ ਵਾਲੀ ਹੈ, ਯਾਨੀ ਓਪਨ ਵਰਕ ਪਰਮਿਟ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਜਿਨ੍ਹਾਂ ਨੇ ਹਲੇ ਫਾਈਲਿੰਗ ਕਰਨੀ ਹੈ ਜਾਂ ਕਰਨ ਵਾਲੇ ਨੇ, ਉਹਨਾਂ ਵਾਸਤੇ ਵੀ ਇੰਪੋਰਟੈਂਟ ਹੈ। ਜਿਨ੍ਹਾਂ ਕਰ ਚੁੱਕੇ ਆ ਜਾਂ ਜਿਨ੍ਹਾਂ ਦੀ ਸਟੱਡੀ ਚੱਲ ਰਹੀ, ਉਹਨਾਂ ਵਾਸਤੇ ਵੀ ਇੰਪੋਰਟੈਂਟ ਹੈ। ਸੋ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ not SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਇੱਕ ਵੈਬਿਨਾਰ ਦਾ ਆਯੋਜਨ ਕੀਤਾ ਗਿਆ ਜਿਸ ਦੇ ਵਿੱਚ ਸਟੂਡੈਂਟ Visa ਤੇ P G W P ਜਾਂ ਕਹਿ ਸਕਦੇ ਹਾਂ ਕਿ ਕੈਨੇਡਾ ਦੇ ਵਿੱਚ ਪੋਸਟ ਗ੍ਰੈਜੂਏਟ ਵਰਕ ਪਰਮਿਟ ਨੂੰ ਲੈ ਕੇ ਕੁਝ ਡਾਊਟ ਜਿਹੜੇ ਆ ਉਹ ਕਲੀਅਰ ਹੋਏ ਨੇ। ਇਹਦੇ ਵਿੱਚ ਇਹ ਕਿਹਾ ਗਿਆ ਕਿ ਜਿਹੜਾ P G W P ਹੈ, ਉਹਦੇ ਵਾਸਤੇ ਜਿਹੜੇ ਵਨ ਪਲੱਸ ਵਨ ਪ੍ਰੋਗਰਾਮ, ਜਿਸ ਤਰ੍ਹਾਂ ਮੈਂ ਇੱਕ ਐਗਜ਼ਾਮਪਲ ਦੇ ਰਿਹਾ ਮੈਂ ਤੁਹਾਨੂੰ, ਪਹਿਲਾਂ ਸੁਣਿਓ ਇਸ ਚੀਜ਼ ਨੂੰ ਧਿਆਨ ਦੇ ਨਾਲ, ਐਕਚੁਅਲ ਦੇ ਵਿੱਚ ਹੁਣ ਤੱਕ ਕਿਵੇਂ ਸੀਗਾ ਤੇ ਹੁਣ ਕਿਵੇਂ ਹੋਏਗਾ। ਹੁੰਦਾ ਐਵੇਂ ਸੀ ਕਿ ਜਿਵੇਂ ਤੁਸੀਂ ਇੰਡੀਆ ਤੋਂ ਫਾਈਲਿੰਗ ਕੀਤੀ ਹੈ ਜਾਂ ਆਊਟਸਾਈਡ ਕੈਨੇਡਾ ਤੋਂ ਕਿਸੇ ਵੀ ਕੰਟਰੀ ਤੋਂ ਫਾਈਲਿੰਗ ਕੀਤੀ ਹੈ, ਕੈਨੇਡਾ ਤੁਸੀਂ ਇੱਕ ਸਾਲ ਦੇ ਪ੍ਰੋਗਰਾਮ ਦੇ ਲਈ ਗਏ ਹੋ। ਜਦੋਂ ਤੁਸੀਂ ਉੱਥੇ ਪਹੁੰਚ ਗਏ, ਇੱਕ ਸਾਲ ਦਾ ਪ੍ਰੋਗਰਾਮ ਤੁਹਾਡਾ ਕੰਪਲੀਟ ਹੋ ਗਿਆ। ਤੁਸੀਂ ਚਾਹੁੰਦੇ ਹੋ ਕਿ ਇੱਕ ਸਾਲ ਦੇ ਪ੍ਰੋਗਰਾਮ ਤੋਂ ਬਾਅਦ ਸਾਨੂੰ ਇੱਕ ਸਾਲ ਦਾ ਹੀ P G W P ਯਾਨੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲਣਾ ਹੈ, ਇਸ ਕਰਕੇ ਮੈਂ ਦੋ ਸਾਲ ਦੀ ਸਟੱਡੀ ਕਰ ਲਾਂ। ਸੋ ਇੱਕ ਸਾਲ ਦਾ ਹੋਰ ਤੁਸੀਂ ਪ੍ਰੋਗਰਾਮ ਜਿਹੜਾ ਸਟੱਡੀ ਪਰਮਿਟ ਜਿਹੜਾ ਉਹ ਲੈ ਲੈਂਦੇ ਹੋ, ਯਾਨੀ ਕਿ ਤੁਸੀਂ ਇੱਕ ਸਾਲ ਲਈ ਹੋਰ ਆਪਣੀ ਸਟੱਡੀ ਜਿਹੜੀ ਹੈ ਉਹਨੂੰ ਐਕਸਟੈਂਡ ਕਰਵਾਉਣੀ ਹੈ, ਯਾਨੀ ਸਟੱਡੀ ਪਰਮਿਟ ਐਕਸਟੈਂਸ਼ਨ ਅਪਲਾਈ ਕਰਨਾ ਹੈ। ਉਹਦੇ ਵਾਸਤੇ ਕੀ ਹੁੰਦਾ ਸੀ, ਤੁਸੀਂ ਇੱਕ ਨਵਾਂ ਕੋਰਸ ਲੈਂਦੇ ਸੀਗੇ ਤੇ ਪਹਿਲਾ ਕੋਰਸ ਖਤਮ ਹੋਣ ਤੋਂ ਬਾਅਦ post graduate work permit apply ਕਰਨ ਦੀ ਜਗ੍ਹਾ ਤੁਸੀਂ ਸਟੱਡੀ ਪਰਮਿਟ ਐਕਸਟੈਂਸ਼ਨ ਅਪਲਾਈ ਕਰਦੇ ਸੀਗੇ ਤੇ ਤੁਸੀਂ ਦੋ ਸਾਲ ਉੱਥੇ ਸਟੱਡੀ ਕਰ ਲੈਂਦੇ ਸੀ। ਫਿਰ ਤੁਹਾਨੂੰ ਵਨ ਪਲੱਸ ਵਨ ਸਟੱਡੀ ਦੇ ਬੇਸ ਦੇ ਉੱਤੇ ਤਿੰਨ ਸਾਲ ਦਾ work permit, open work permit Canada ਦੇ ਵਿੱਚ ਮਿਲ ਜਾਂਦਾ ਸੀਗਾ। ਹੁਣ ਇਸ ਚੀਜ਼ ਨੂੰ ਸਮਝੋ ਧਿਆਨ ਦੇ ਨਾਲ, ਅਪਡੇਟ ਕੀ ਆਇਆ ਹੈ।
ਹੁਣ ਅਪਡੇਟ ਇਹ ਆਇਆ ਹੈ ਕਿ ਜੇਕਰ ਤੁਸੀਂ ਇੱਕ ਸਾਲ ਦਾ ਪ੍ਰੋਗਰਾਮ ਕੀਤਾ, ਉਸ ਤੋਂ ਬਾਅਦ ਤੁਸੀਂ ਦੁਬਾਰਾ ਫਿਰ ਪ੍ਰੋਗਰਾਮ ਕਰਨਾ ਚਾਹੁੰਦੇ ਹੋ, ਜੇਕਰ ਤੁਹਾਡਾ ਪ੍ਰੋਗਰਾਮ ਐਲੀਜੀਬਲ ਨਹੀਂ ਹੈਗਾ P G W P ਵਾਸਤੇ, ਯਾਨੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਵਾਸਤੇ, ਯਾਨੀ ਇਹਨੂੰ ਆਸਾਨ ਜਾਂ ਸਿੱਧੀ ਭਾਸ਼ਾ ਦੇ ਵਿੱਚ ਆਪਾਂ ਇੱਕ ਜੱਟ ਵਾਲੀ ਭਾਸ਼ਾ ਜਾਂ ਕਹਿ ਸਕਦੇ ਪੇਂਡੂ ਵਾਲੀ ਭਾਸ਼ਾ ਦੇ ਵਿੱਚ ਕਹਿ ਲਈਏ, ਜੇਕਰ ਤੁਸੀਂ ਜਿਹੜਾ ਸਟੂਡੈਂਟ Visa ਯਾਨੀ ਕਿ ਵਿਦਿਆਰਥੀ ਵਾਲਾ Visa ਹੈ, ਉੱਤੇ ਜਿਹੜਾ ਤੁਹਾਨੂੰ ਕੰਮ ਕਰਨ ਦੇ ਲਈ ਓਪਨ ਵਰਕ ਪਰਮਿਟ ਮਿਲਦਾ ਹੈ ਕਿ ਤੁਸੀਂ ਕੈਨੇਡਾ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਕੰਮ ਕਰ ਸਕਦੇ ਹੋ, ਉਹਦੇ ਲਈ ਜੇਕਰ ਤੁਹਾਡਾ ਪ੍ਰੋਗਰਾਮ ਜਿਹੜਾ ਤੁਸੀਂ ਕੋਰਸ ਕਰਨ ਵਾਸਤੇ ਗਏ ਹੋ ਐਲੀਜੀਬਲ ਨਹੀਂ ਹੈਗਾ, ਤਾਂ ਤੁਹਾਨੂੰ ਨਹੀਂ ਮਿਲੇਗਾ P G W P। ਹੁਣ ਇੱਕ ਨਵੰਬਰ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਜਿਹੜੇ ਕਹਿ ਸਕਦੇ ਆ ਲੱਗੀਆਂ ਫਾਈਲਾਂ, ਉਹਨਾਂ ਦੇ ਉੱਤੇ ਇਹਦਾ ਅਸਰ ਨਹੀਂ ਪੈਣਾ ਹੈਗਾ, ਪਰ ਇੱਕ ਨਵੰਬਰ ਦੋ ਹਜ਼ਾਰ ਚੌਵੀ ਤੋਂ ਬਾਅਦ ਜਿਹੜੀਆਂ ਫਾਈਲਾਂ ਲੱਗੀਆਂ ਉਹਨਾਂ ਤੇ ਇਹਦਾ ਅਸਰ ਪਵੇਗਾ, ਯਾਨੀ ਕਿ ਇਹ ਆਲਰੇਡੀ ਇੰਪਲੀਮੈਂਟ ਹੋ ਚੁੱਕਾ ਹੈ। ਦਰਅਸਲ ਇੱਕ ਵੈਬੀਨਾਰ ਜਿਹੜਾ ਹੈ ਉਹ ਕਰਾਇਆ ਗਿਆ ਸੀਗਾ ਤੇ ਇਸ ਵੈਬੀਨਾਰ ਦੇ ਵਿੱਚ ਇਹ ਚੀਜ਼ ਕਲੀਅਰ ਕੀਤੀ ਗਈ। ਸਕਰੀਨ ਦੇ ਉੱਤੇ ਦੇਖੋ, ਇੱਕ ਆਰਟੀਕਲ ਦੀ ਮੈਂ ਸਕਰੀਨਸ਼ਾਟ ਜਿਹੜਾ ਉਹ ਵੀ ਤੁਹਾਡੇ ਨਾਲ ਸ਼ੇਅਰ ਕਰ ਰਿਹਾ। In a webinar on November twenty-nine, ਯਾਨੀ ਕਿ ਨਵੰਬਰ ਉਨੱਤੀ ਨੂੰ ਇੱਕ ਵੈਬੀਨਾਰ ਦਾ ਆਯੋਜਨ ਕੀਤਾ ਗਿਆ। The I R C C said that if a student has changed their program of study from what was written on their letter of acceptance and they need to extend their study permit, they will lose their grandfathered st- status and must meet the field of study requirement to be eligible for P G W P. ਉਹਨਾਂ ਨੇ ਕਿਹਾ ਕਿ ਜਿਹੜਾ ਤੁਸੀਂ ਪਹਿਲਾ ਕੋਰਸ ਕੀਤਾ ਸੀਗਾ, ਉਸ ਕੋਰਸ ਨੂੰ ਆਧਾਰ ਨਹੀਂ ਬਣਾਇਆ ਜਾਵੇਗਾ। ਜਿਹੜਾ ਕੋਰਸ ਤੁਸੀਂ ਇੱਕ ਪਲੱਸ ਇੱਕ, ਜਿਹੜਾ ਪਲੱਸ ਇੱਕ ਦੂਜਾ ਕੋਰਸ ਲੈ ਰਹੇ ਹੋ, ਉਸ ਚੀਜ਼ ਨੂੰ ਬੇਸ ਬਣਾਇਆ ਜਾਵੇਗਾ। ਸੋ ਪਿਛਲਾ ਵਾਲਾ ਜਿਹੜਾ ਕੀਤਾ ਉਹ ਵੀ ਖਰਾਬ ਹੋ ਗਿਆ ਤੁਹਾਡਾ। ਤੁਹਾਡੀ ਦੋ ਸਾਲ ਦੀ ਸਟੱਡੀ ਹੋਵੇਗੀ, ਉਸ ਤੋਂ ਬਾਅਦ P G W P ਤੁਹਾਨੂੰ ਨਹੀਂ ਮਿਲਣਾ ਹੈਗਾ। ਬਹੁਤ ਇੰਪੋਰਟੈਂਟ ਹੈ ਇਹ ਚੀਜ਼ ਸਮਝਣ ਵਾਲੀ। ਉਸ ਤੋਂ ਬਾਅਦ ਇਹ ਵੀ ਕਲੈਰੀਫਿਕੇਸ਼ਨ ਦਿੱਤੀ ਗਈ ਕਿ ਜਿਹੜੀ ਨਿਊ P G W P eligibility ਦਾ ਸਿਸਟਮ ਹੈ, ਜਿਹੜਾ ਨੌਂ ਸੌ ਛਿਆਹਠ ਸਟੱਡੀ ਪ੍ਰੋਗਰਾਮ ਦੇ ਵਿੱਚ ਫਾਲ ਕਰੇਗਾ, ਉਹ ਲਿਸਟ ਜਿਹੜੀ ਹੈ ਨੌਂ ਸੌ ਛਿਆਹਠ ਪ੍ਰੋਗਰਾਮ ਦੀ, ਉਹ ਤੁਸੀਂ canada dot C A ਤੇ ਜਾ ਕੇ ਚੈੱਕ ਕਰ ਸਕਦੇ ਹੋ। ਜੇਕਰ ਤੁਸੀਂ ਉਹਦੇ ਵਿੱਚ ਫਾਲ ਕਰਦੇ ਹੋ ਤਾਂ ਹੀ ਤੁਹਾਨੂੰ ਉਹਦਾ ਬੈਨੀਫਿਟ ਮਿਲੇਗਾ P G W P post graduate work permit ਦਾ। ਜੇ ਨਹੀਂ ਕਰਦੇ ਤਾਂ ਨਹੀਂ ਮਿਲੇਗਾ। ਸੋ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ, ਬਹੁਤ ਵੱਡਾ ਨਹੀਂ, ਬਹੁਤ ਜ਼ਿਆਦਾ ਵੱਡਾ ਕਹਿ ਸਕਦੇ ਹਾਂ ਕਿ ਅਪਡੇਟ ਹੈ, ਖਾਸ ਕਰਕੇ ਜਿਹੜੇ ਸਟੂਡੈਂਟ Canada Study ਕਰ ਰਹੇ ਨੇ ਤੇ ਜਿਨ੍ਹਾਂ ਨੇ ਇੱਕ ਪਲੱਸ ਇੱਕ ਪ੍ਰੋਗਰਾਮ ਜਿਹੜਾ ਉਹ ਲੈਣਾ ਹੈ, ਉਹਨਾਂ ਵਾਸਤੇ।
ਕਿਉਂਕਿ ਹੋ ਸਕਦਾ ਉਹਦੇ ਵਿੱਚ ਕਈ ਬੱਚੇ ਇਦਾਂ ਦੇ ਗਏ ਹੋਣ ਜਿਨ੍ਹਾਂ ਨੇ ਪ੍ਰਾਈਵੇਟ ਕਾਲਜ ਤੋਂ ਸਟੱਡੀ ਕਰ ਰਹੇ ਹੋਣ, ਇੱਥੇ ਪੈਕੇਜ ਕਰਕੇ ਚਲੇ ਗਏ। ਕਿਉਂਕਿ ਪਹਿਲਾਂ ਕੀ ਸੀਗਾ, ਹੁਣ ਤੋਂ ਪਹਿਲਾਂ ਦੀ ਮੈਂ ਗੱਲ ਕਰ ਰਿਹਾ, ਹੁਣ ਤੇ ਖੈਰ ਬੱਚੇ ਬਹੁਤ ਅਵੇਅਰ ਹੋ ਗਏ ਆ, ਕਿਉਂਕਿ ਡੇਲੀ ਬੇਸਿਸ ਦੇ ਉੱਤੇ ਕੈਨੇਡਾ ਦੇ ਇੰਨੇ ਚੇਂਜਸ ਹੈ, ਡੇਲੀ ਬੇਸਿਸ ਦੇ ਉੱਤੇ ਇੰਨੀਆਂ ਅਪਡੇਟ ਆ ਰਹੀਆਂ ਕਿ ਹਰ ਬੱਚਾ ਦੇਖਣਾ ਚਾਹੁੰਦਾ ਹੈ। ਸੋ ਹੁਣ ਬੱਚੇ ਅਵੇਅਰ ਨੇ, ਪਰ ਪਹਿਲਾਂ ਕੀ ਹੁੰਦਾ ਸੀਗਾ ਕਿ ਬੱਚੇ ਪਹੁੰਚ ਜਾਂਦੇ ਸੀ, ਭਈ ਅਸੀਂ ਪੈਸਾ ਕੋਈ ਨਹੀਂ ਦੇਣਾ, ਸਾਰਾ ਪੈਸਾ ਜਦੋਂ Visa ਲੱਗ ਜੂਗਾ ਉਦੋਂ। ਤੇ ਏਜੰਟ ਵੀ ਅੱਜ ਕਈ ਤੇ ਬੜੇ ਨਹਾਤੇ ਧੋਤੇ, ਬੜੇ ਦੁੱਧ ਧੋਤੇ ਬਣ ਰਹੇ ਆ ਕਿ ਨਹੀਂ ਜੀ, ਅਸੀਂ ਨਹੀਂ ਪੈਸਿਆਂ ਨੂੰ ਹੱਥ ਲਗਾਉਂਦੇ ਜੀ, ਅਸੀਂ ਨਹੀਂ ਬੱਚੇ ਦਾ ਫਿਊਚਰ, ਅਸੀਂ ਤੇ ਬੱਚਿਆਂ ਦੀ ਗੱਲ ਕਰਦੇ ਆ। ਨਹੀਂ, ਸਾਰੇ ਪ੍ਰਾਈਵੇਟ ਕਾਲਜ 'ਚ ਸੌਦੇ ਕਰਦੇ ਸੀਗੇ, ਇੱਕ ਸਿੰਗਲ ਏਜੰਟ ਪੰਜਾਬ ਦਾ ਇਦਾਂ ਦਾ ਨਹੀਂ ਸੀਗਾ ਹੈਗਾ। ਹੁਣ ਬੈਠ ਕੇ ਜਿੰਨੀਆਂ ਮਰਜ਼ੀ ਜਿਹੜਾ ਗੱਪਾਂ ਛੱਡੀ ਜਾਵੇ, ਜਦੋਂ ਹੁਣ ਦੁਕਾਨਾਂ ਹੀ ਬੰਦ ਹੋਣ ਲੱਗ ਪਈਆਂ, ਪਰ ਇੱਕ ਵੀ ਏਜੰਟ, ਸਿੰਗਲ ਏਜੰਟ ਨਹੀਂ, ਹਰ ਇੱਕ ਏਜੰਟ ਦੇ ਮੇਰੇ ਕੋਲ ਪ੍ਰੂਫ ਪਏ ਆ, ਮੇਰੇ ਕੋਲ ਬੱਚੇ ਆਉਂਦੇ ਨੇ ਜਿਹੜੇ ਇਦਾਂ ਦੇ ਪਰੇਸ਼ਾਨ ਹੁੰਦੇ ਨੇ। ਓਨੈਸਟਲੀ ਕਹਿ ਰਿਹਾ, ਹਰ ਇੱਕ ਏਜੰਟ, ਹਰ ਇੱਕ ਸਿੰਗਲ ਏਜੰਟ ਦੀ ਗੱਲ ਕਰ ਰਿਹਾ, ਪ੍ਰਾਈਵੇਟ ਕਾਲਜਾਂ ਦੇ ਵਿੱਚ ਸੌਦਾ ਬੱਚਿਆਂ ਦਾ ਕਰਾਉਂਦਾ ਹੁੰਦਾ ਸੀ, ਕਿਉਂਕਿ ਮੋਟੀ ਰਕਮ ਬਚਦੀ ਸੀਗੀ, ਪੰਜ ਸੱਤ ਲੱਖ ਰੁਪਏ, ਪੰਜ ਪੰਜ ਲੱਖ ਰੁਪਏ, ਚਾਰ ਚਾਰ ਲੱਖ ਰੁਪਏ ਇੱਕ ਸਟੱਡੀ ਪਰਮਿਟ ਚੋਂ ਕੱਢਦੇ ਸੀਗੇ। ਸੋ ਉਹ ਹੁਣ ਗੇਮਾਂ ਖਤਮ ਹੋ ਗਈਆਂ, ਤੇ ਹੁਣ ਜੋ ਖਤਮ ਹੀ ਹੋ ਗਿਆ, ਉਹਨਾਂ ਨੂੰ ਪਤਾ ਹੁਣ ਕਿਸੇ ਨੇ ਕਰਾਉਣਾ ਹੀ ਨਹੀਂ ਆ, ਫਿਰ ਆਪਣੇ ਆਪ ਨੂੰ ਕਹਿੰਦੇ ਜੀ ਅਸੀਂ ਸਮਝ ਗਏ ਹੋਣੇ ਤੁਸੀਂ। ਉਮੀਦ ਕਰਦਾ ਕਿ ਵਲੌਗ ਪਸੰਦ ਆਇਆ ਹੋਗਾ। ਫਿਰ ਵੀ ਤੁਹਾਡੀ ਕੋਈ ਕਨਫਿਊਜ਼ਨ ਆ, WhatsApp ਦਾ ਨੰਬਰ ਦਿੱਤਾ, ਚੈਟ ਕਰਿਓ, ਅਪਾਇੰਟਮੈਂਟ ਬਣਾ ਲਿਓ, ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਧੰਨਵਾਦ।